ਮੈਂ ਦਿਲਬਾਗ ਸਿੰਘ ਚੀਮਾ, ਪਿੰਡ ਬਰਿਆਰ, ਜ਼ਿਲ੍ਹਾ ਗੁਰਦਾਸਪੁਰ, ਪੰਜਾਬ ਦਾ ਰਹਿਣ ਵਾਲਾ ਹਾਂ ਅਤੇ ਮੈਨੂੰ ਲਾਲੀ ਚੀਮੇ ਕਰਕੇ ਜਾਣਿਆ ਜਾਂਦਾ ਹੈ। ਮੈਂ ਜਿਹੜੀ ਖੇਤੀ ਹੈ, ਮੈਂ ਖੇਤੀ ਜਿਹੜੀ ਹੈ ਉਹ ਕਰਨਾ, ਲੀਚੀ ਦਾ ਬਾਗ ਹੈ ਮੇਰਾ ਅਤੇ ਨਾਲ ਮੈਂ ਰਵਾਇਤੀ ਖੇਤੀ ਵੀ ਕਰਨਾ, ਜਿੱਦਾਂ ਕਣਕ, ਝੋਨਾ, ਕਮਾਦ। ਅਤੇ ਮੈਂ ਜਿਹੜੀ ਇਹ ਨਵੀਂ ਟੈਕਨੀਕ ਸਾਰੀ ਅਪਣਾਈ ਹੋਈ ਹੈ, ਜਿਹਦੇ ਨਾਲ ਸਾਡਾ ਟਾਈਮ ਵੀ ਬਚਦਾ ਅਤੇ ਕਰ ਟਾਈਮ ਵੀ ਬਚਦਾ ਅਤੇ ਸਾਡੀ ਫਸਲ ਵੀ ਅੱਛੀ ਹੁੰਦੀ ਹੈ। ਅਤੇ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਮੈਂ ਜਿਹੜੀ ਮਾਰਕੀਟਿੰਗ ਖੁਦ ਆਪ ਕਰਨਾ, ਕਿਉਂਕਿ ਮੈਂ ਮਾਰਕੀਟ ਮਾਰਕੀਟਿੰਗ ਦਾ ਮੈਨੂੰ ਤਜਰਬਾ, ਕਿਉਂਕਿ ਮੈਂ ਮੰਡੀ ਬੋਰਡ ਦੇ ਵਿੱਚ ਸੈਕਟਰੀ ਮਾਰਕੀਟ ਰਿਟਾਇਰ ਹੋਇਆ ਹੋਇਆ ਅਤੇ ਮੈਨੂੰ ਪਤਾ ਸਾਰਾ ਵੀ ਮਾਰਕੀਟ ਕਿੱਦਾਂ ਕਰਨੀ ਹੈ ਅਤੇ ਮੈਂ ਖੁਦ ਕੋਸ਼ਿਸ਼ ਹੁੰਦੀ ਕਿ ਮੈਂ ਆਪਣੀ ਮਾਰਕੀਟਿੰਗ ਆਰ ਆਪ ਕਰਾਂ। ਮੇਰੇ ਵੱਲ ਵੇਖ ਕੇ ਹੋਰ ਕਿਸਾਨ ਵੀਰ ਵੀ ਇਸ ਕੰਮ ਵੱਲ ਆਪਣੀ ਮਾਰਕੀਟਿੰਗ ਖੁਦ ਆਪ ਆਪ ਕਰਦੇ ਬਾਗਾਂ ਦੀ। ਅਤੇ ਮੈਂ ਧੰਨਵਾਦ ਕਰਨਾ krishi jagran ਦਾ ਅਤੇ ਮਹਿੰਦਰਾ ਟਰੈਕਟਰ ਵਾਲੇ, ਜਿਨ੍ਹਾਂ ਨੇ ਇੱਕ ਐਡਾ ਵੱਡਾ ਉਪਰਾਲਾ ਕਰਕੇ ਸਾਨੂੰ ਦਿੱਲੀ ਸੱਦਿਆ ਅਤੇ ਸਾਨੂੰ ਸਨਮਾਨਿਤ ਕੀਤਾ। ਮੈਂ ਫਿਰ ਇਹ ਦੁਬਾਰਾ ਵਿਸ਼ ਕਰਨਾ ਕਿ ਇਹ ਦੋਨੇ ਅਦਾਰੇ ਸਾਨੂੰ ਹਰ ਸਾਲ ਇਸੇ ਤਰ੍ਹਾਂ ਸੱਦਦੇ ਰਹਿਣ ਅਤੇ ਤਰੱਕੀਆਂ ਕਰਦੇ ਰਹਿਣ। Thank you.